ਬੱਬੂ ਮੈਡਮ ਰੂਮ 'ਚ ਬੈਠੇ ਨੇ, ਗੱਲਬਾਤ ਕਰਾ ਕੇ ਲਿਆਉਣੇ ਤੁਹਾਡੀ, ਆਜੋ ਬੱਬੂ ਮੈਡਮ ਜੀ।
ਹਾਂਜੀ।
ਕਰੋ ਗੱਲਬਾਤ ਮਾੜੀ ਆਡੀਅੰਸ ਨਾਲ।
ਬਸ ਆਡੀਅੰਸ ਦਾ ਕੀ ਗੱਲ ਕਰੀਏ, ਸੀਨ ਕਰ ਆਏ ਤੇ
ਤੁਹਾਡੇ ਕਰੈਕਟਰ ਨੂੰ ਬਹੁਤ ਪਿਆਰ ਦੇ ਰਹੇ ਨੇ ਜੀ ਲੋਕ।
ਹੈ ਕਿਵੇਂ?
ਤੁਹਾਡੇ ਕਰੈਕਟਰ ਨੂੰ ਬਹੁਤ ਪਿਆਰ ਦੇ ਰਹੇ ਨੇ ਲੋਕ।
ਹਾਂ, Thank you ਜੀ, ਹੱਥ ਬੰਨ ਕੇ।
ਜਿਹੜਾ ਤੁਸੀਂ ਕਹਿੰਦੇ ਐਕਟਿੰਗ ਬਹੁਤ ਘੈਂਟ ਹੈ ਮੈਡਮ ਦੀ।
ਬਹੁਤ ਬਹੁਤ ਧੰਨਵਾਦ ਆ ਜੀ ਸਾਰਿਆਂ ਦਾ, ਤੁਸੀਂ ਇੰਨਾ ਪਿਆਰ ਦਿੰਦੇ ਹੋ ਤੇ ਆਈ ਵੀਡੀਓ ਨੂੰ ਬਸ ਪਿਆਰ ਦਿੰਦੇ ਰਹੋ। ਅਸੀਂ ਜਿੰਨੇ ਜੋਗੇ ਹੈਗੇ ਆ ਵਧੀਆ ਵਧੀਆ ਕੰਸੈਪਟ ਲੈ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ।
ਹੂੰ ਤੇ ਹੋਰ ਕੋਈ ਮੈਂ
ਹਾਂਜੀ, ਥੱਕ ਗਏ ਫਿਲਹਾਲ ਤਾਂ ਸੀਨ ਕਰਕੇ ਆਏ, ਕਿਉਂਕਿ ਮੇਰੇ ਲਗਾਤਾਰ ਸੀਨ ਹੋ ਰਹੇ ਸੀ ਤੇ ਮੈਂ ਥੱਕ ਚੁੱਕੀ ਹੁਣ, ਤੇ ਸੋਚਿਆ ਦਸ ਮਿੰਟ ਰੈਸਟ ਕਰ ਲਈਏ।
ਮੈਡਮ ਬਹੁਤ ਮਿਹਨਤ ਕਰਦੇ ਨੇ, ਸਵੇਰ ਦੇ ਨੌ ਵਜੇ ਦਸ ਵਜੇ ਦੇ ਸੀਨ ਚੱਲ ਰਹੇ ਨੇ ਨਾ ਤੁਹਾਡੇ?
ਹਾਂ, ਮੇਰੇ ਲਗਾਤਾਰ ਸੀਨ ਚੱਲ ਰਹੇ ਨੇਗੇ, ਟਾਈਮ ਇੱਕ ਵੱਜ ਗਿਆ ਲਗਾਤਾਰ।
ਹੂੰ ਤੇ ਆਡੀਅੰਸ ਨੂੰ ਕੋਈ ਮੈਸੇਜ ਜਿਹੜੇ ਪਿਆਰ ਕਰਦੇ ਨੇ?
ਮੈਸੇਜ ਸਾਰਿਆਂ ਨੂੰ ਇਹੀ ਆ ਵੀ ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ।
ਹੂੰ
ਦੀਵਾਲੀ ਤੁਹਾਨੂੰ ਪਤਾ ਹੀ ਆ, ਥੋੜ੍ਹੇ ਦਿਨ ਰਹਿ ਗਏ ਆ ਮੈਨੂੰ, ਪਰ ਇਹ ਨਹੀਂ ਪਤਾ ਵੀ ਇਹ ਬਲੌਕ ਦੀਵਾਲੀ ਵੇਲੇ ਪੈਣਾ ਜਾਂ ਬਾਅਦ 'ਚ ਪੈਣਾ। ਚਲੋ, ਪਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਕਹਿਣਾ ਆ ਕਿ ਵੀ ਹੱਸਦੇ ਰਹੋ, ਵਸਦੇ ਰਹੋ ਬਸ, ਅਤੇ ਸਾਡੀਆਂ ਵੀਡੀਓ ਫਿਲਮਾਂ ਦੇਖਦੇ ਰਹੋ।
ਹਾਂ
ਜੇ ਕੋਈ ਗੱਲਬਾਤ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਗਲਤ ਨਿਕਲ ਵੀ ਜਾਂਦੀ ਆ ਤਾਂ ਉਹਦੇ ਲਈ ਮਾਫੀ ਚਾਹਾਂਗੇ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਮਾਫ ਕਰਨ ਵਾਲਾ ਉਸ ਤੋਂ ਹੀ ਵੱਡਾ ਹੁੰਦਾ ਹੈ ਨਾ।
ਹੂੰ ਹੂੰ
ਤਾਂ ਇਸ ਕਰਕੇ ਜ਼ਰੂਰ ਤੁਸੀਂ ਵੀਡੀਓ ਦੇਖਦੇ ਰਿਹਾ ਕਰੋ। Thank you.
ਹੂੰ ਜੇ ਤੁਹਾਨੂੰ Acting ਘੈਂਟ ਲੱਗਦੀ ਹੈ ਮੈਡਮ ਦੀ ਤਾਂ ਜਿਵੇਂ ਹੁਣ ਕਮੈਂਟ ਕਰਦੇ ਹੋ ਦੱਸਿਆ ਕਰੋ।
ਦੱਸਿਆ ਕਰੋ। ਹਾਂ,
ਜਿਵੇਂ ਹੁਣ ਮੈਂ ਬਲੌਗ ਚ ਆ ਕੇ ਦੱਸਿਆ ਮੈਡਮ ਜੀ ਤੁਹਾਨੂੰ ਤੁਹਾਡੀ ਐਕਟਿੰਗ ਘੈਂਟ ਕਹਿੰਦੇ ਨੇ ਲੋਕ। ਤੇ
ਨਹੀਂ, thank you. ਬਸ ਮੈਂ ਤਾਂ ਇਹੀ ਕਹਿੰਦੀ ਆ ਵੀ ਦੇਖੋ, ਤੁਹਾਡੇ ਪਿਆਰ ਨਾਲ ਹੀ ਆ ਨਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਸਾਰਾ ਕੁਝ ਤੁਹਾਡੇ ਭੈਣ ਭਰਾ ਦੇ ਪਿਆਰ ਨਾਲ ਹੀ।
ਹੂੰ ਤੇ ਤੁਹਾਨੂੰ ਮੈਡਮ ਕਿਵੇਂ ਲੱਗਿਆ jattspeed ਚੈਨਲ ਨਾਲ ਕੰਮ ਕਰਕੇ?
ਬਹੁਤ ਵਧੀਆ। ਇਹ ਤਾਂ jattspeed ਤਾਂ ਸਾਡਾ ਆਪਦਾ ਚੈਨਲ ਹੈ, ਗੁਰੀ ਸਾਡਾ ਆਪਦਾ ਭਰਾ ਆ, ਦਿਓਰ ਵੀ ਆ, ਹਨਾ, ਤੇ ਬਹੁਤ ਪਿਆਰ ਆ।
ਆਪਣਾ ਤਾਂ ਘਰ ਆ, ਹਾਂ ਘਰ ਵਾਲਾ ਕੰਮ ਹੋ ਰਿਹਾ। ਹੂੰ
ਵੀਡੀਓ ਤੋਂ ਪਹਿਲਾਂ ਹੀ ਬਹੁਤ ਪ੍ਰੇਮ ਆ ਸਾਡਾ ਸਾਰਿਆਂ ਦਾ ਤੇ
ਸਾਡੀ ਸਾਰੀ ਟੀਮ ਦਾ ਵੀਰੇ ਘਰ ਵਾਲਾ ਪਿਆਰ ਹੈ ਸਾਡਾ। ਇਹ ਨਹੀਂ ਹੈਗਾ ਵੀ ਸ਼ੂਟ ਤੇ ਆ ਗਏ ਮੈਡਮ ਬਸ ਕੰਮ ਨਿਬੜਿਆ ਨਾ, ਸਾਡਾ ਫੈਮਿਲੀ ਰਿਲੇਸ਼ਨ ਬਣ ਰਹੇ ਨੇ ਸਾਡੇ।
ਬਿਲਕੁਲ। ਬਿਲਕੁਲ ਬਿਲਕੁਲ
ਜਿਵੇਂ ਗੁਰੀ ਬਾਈ ਨੇ ਪਹਿਲਾਂ ਵਾਲੇ ਸਿੱਧੂ 'ਚ ਦੱਸਿਆ, ਸਾਰੀ ਟੀਮ ਦੀ ਬਹੁਤ ਪਿਆਰ ਹੈ, ਸਾਰੇ ਬਹੁਤ ਮਿਹਨਤ ਕਰਦੇ ਨੇ।
ਬਿਲਕੁਲ। ਸਾਰਿਆਂ ਦਾ। ਹੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਮੈਨੂੰ ਤੁਹਾਡਾ ਮਾਈਕ ਦੇਖ ਕੇ ਹਾਸੀ ਆਉਂਦੀ ਆ।
ਕਿਉਂ ਜੀ?
ਮੈਨੂੰ ਪਤਾ ਹੀ ਨਹੀਂ ਹੈਗਾ ਇਹ ਮਤਲਬ ਕਿੱਦਾਂ ਦਾ ਮਾਈਕ।
ਆਹ ਦੇਖੋ ਜੀ, ਇੱਧਰ ਵਾਲੀ ਸਾਈਡ ਆ ਮਾਈਕ ਆਹ ਤੀਗਾ।
ਓਕੇ, ਚਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਮੇਰਾ ਹੈਗਾ ਇਹਨਾਂ ਦੇ ਚੈਨਲ ਤੇ ਦੂਜਾ ਸ਼ੂਟ। ਮੈਨੂੰ ਬਹੁਤ ਵਧੀਆ ਲੱਗ ਰਿਹਾ, ਪਰ ਮੈਨੂੰ ਇੱਕ ਗੱਲ ਤਾਂ ਐ ਹੋ ਰਿਹਾ ਵੀ <laughs> ਕਦੇ ਤਾਂ ਕਹਿੰਦੇ ਨੇ ਮੇਕਅਪ ਕਰ ਲਓ, ਕਦੇ ਕਹਿੰਦੇ ਨੇ ਲਾ ਦੋ। ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕਰਾਂਗੀ। <laughs> ਚਲੋ, ਹੋਰ ਸੁਣਾਓ, ਸਾਰੇ ਜਾਣੇ ਵਧੀਆ ਹੋ? ਸੋ ਸਾਡੀ ਵੀਡੀਓ ਨੂੰ, ਜਿਹੜੀ ਸਾਡੀ ਵੀਡੀਓ ਹੁੰਦੀ ਹੈ, ਇਹਨਾਂ ਨੂੰ ਸਪੋਰਟ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਹਨਾ ਵੀ ਕਿਸ ਚੀਜ਼ ਦੀ ਘਾਟ ਲੱਗਦੀ ਹੈ ਤੁਹਾਨੂੰ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ 'ਚ ਸੁਧਾਰ ਕਰ ਸਕੀਏ। ਸਭ ਤੋਂ ਵੱਡੀ ਗੱਲ ਇਹੀ ਆ। ਸੋ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਸਾਨੂੰ ਸਪੋਰਟ ਕਰਿਓ। ਧੰਨਵਾਦ।
ਲਓ ਜੀ, thank you.
ਹਾਂਜੀ, Actually ਇਹ ਨਵੇਂ ਆਏ ਤੀ ਸਾਡੇ, ਪਿਛਲੀ ਵਾਰੀ ਸ਼ੂਟ ਤੇ ਆਏ ਨੇ ਇਹ।
ਹੂੰ
ਤੇ ਐਤਕੀ ਜਿਹੜੀ ਨਵੀਂ ਵੈਬ ਸੀਰੀਜ਼ ਜਿਹੜੀ ਤੁਸੀਂ ਅੱਗੇ ਦੇਖੋਗੇ, ਉਹਦੇ ਵਿੱਚ ਵੀ ਇਹ ਜ਼ਰੂਰ ਹੋਣਗੇ, ਉਹਦੇ ਵਿੱਚ ਇਹਨਾਂ ਦਾ ਮੇਨ ਕਰੈਕਟਰ ਆ ਜਾਊਗਾ। ਤੇ
ਜੀ, ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜਾ ਮੇਰਾ ਕਰੈਕਟਰ ਆ ਕਿਵੇਂ ਲੱਗਿਆ। ਪਲੀਜ਼ ਨੈਗੇਟਿਵ ਕਮੈਂਟ ਤਾਂ ਜਮਾ ਹੀ ਨਾ ਕਰਿਓ, ਇਸ ਤੋਂ ਵਧੀਆ ਕਮੈਂਟ ਨਾ ਹੀ ਕਰਿਓ ਮੇਰੇ ਤੇ, ਪਰ ਜੇ ਕਰੋਗੇ ਤਾਂ ਵਧੀਆ ਕਰਿਓ। Thank you so much.
ਨਾ ਨਾ ਹੀ ਨੈਗੇਟਿਵ ਕਰੈਕਟ ਨੈਗੇਟਿਵ ਕਮੈਂਟਾਂ ਨਾਲ ਵੀ ਆਪਾਂ ਨੂੰ ਪਤਾ ਲੱਗਦਾ ਵੀ ਆਪਣੀਆਂ ਕਮੀਆਂ ਕਿੱਥੇ ਨੇ।
ਹਾਂ ਹਾਂ, ਇਹ ਤਾਂ ਹੈ, ਪਰ ਮੈਂ ਤਾਂ ਇਹ ਕਹਿਣਾ ਚਾਹੂੰਗੀ ਵੀ ਹਨਾ, ਠੀਕ ਹੈ ਕਰੈਕਟਰ ਦੇ ਵਿੱਚ ਅਸੀਂ ਹੁੰਦੇ ਹਾਂ, ਪਰ ਸੀਰੀਅਸਲੀ ਅਸੀਂ ਐਵੇਂ ਦੇ ਨਹੀਂ ਹੈਗੇ। ਅਸੀਂ ਇਹ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਆਡੀਅੰਸ ਨੂੰ ਵੀ ਇਹ ਤਾਂ ਸਿਰਫ ਐਕਟ ਹੈ ਤੁਹਾਡਾ ਇੰਜੋਏ ਕਰਨ ਲਈ, ਤੁਸੀਂ ਆਪਣੇ ਘਰ ਬਹਿ ਕੇ ਇੰਜੋਏ ਕਰ ਸਕਦੇ ਹੋ ਕਰੈਕਟਰ ਦੇ ਵਿੱਚ।
ਹਾਂ ਜੀ, ਹਾਂ ਹਾਂ, ਸਹੀ ਕ- ਸਹੀ ਗੱਲ ਹੈ ਜੀ ਤੁਹਾਡੀ, ਸਹੀ ਗੱਲ ਹੈ ਜਮੀਓ।
ਹਾਂਜੀ।
ਅ, ਕਈ ਜਮੀਓ ਸੀਰੀਅਸ ਹੀ ਹੋ ਜਾਂਦੇ ਨੇ ਵਿਚਾਰੇ ਉਹ।
ਹੂੰ ਹਾਂਜੀ, ਮਤਲਬ ਮੈਂ ਕਈ ਵੀਡੀਓ 'ਚ ਦੇਖਿਆ ਹਨਾ, ਮਤਲਬ ਚੈਨਲ ਤੇ ਜਦੋਂ ਆਪਾਂ ਕਰਦੇ ਹਾਂ ਕੰਮ, ਇੰਨੇ ਨੈਗੇਟਿਵ ਕਮੈਂਟ ਕਰਦੇ, ਇਹਨੂੰ ਕੱਢ ਦੋ, ਇਹਨੂੰ ਮਾਰ ਦੋ, ਵੀ ਜਸਟ ਉਹ ਇੱਕ ਐਕਟ ਹੁੰਦਾ। ਚਲੋ ਵਧੀਆ ਗੱਲ ਹੈ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਮਤਲਬ ਕਰੈਕਟਰ ਦੇ ਵਿੱਚ ਜਾ ਰਹੇ ਹੋ ਤੁਸੀਂ ਵੀ, ਹਾਂ ਵਾਕਈ ਸਮਝ ਰਹੇ ਹੋ, ਪਰ ਸੀਰੀਅਸਲੀ ਉਹ ਸਹੀ ਨਹੀਂ ਹੁੰਦਾ ਹੈਗਾ, ਉਹ ਜਸਟ ਐਕਟ ਹੁੰਦਾ। ਸੋ ਇਹ ਚੀਜ਼ ਨੂੰ ਸਮਝੋ। ਧੰਨਵਾਦ।
ਸਹੀ ਗੱਲ ਹੈ ਜੀ ਇਹਨਾਂ ਦੀ, ਉਹਨੂੰ ਐਕਟ ਆ ਤਾਂ ਐਕਟ ਹੀ ਰਹਿਣ ਦਿਓ, ਉਹਨੂੰ ਸਾਡੇ ਜਿਵੇਂ ਕਿ ਅਸੀਂ ਰੀਅਲ ਲਾਈਫ 'ਚ ਆ ਉਵੇਂ ਨਾ ਜੋੜੋ।
ਹਾਂ, ਉਹਦੇ ਨਾਲ ਕੰਪੇਅਰ ਨਾ ਕਰੋ।
ਹਾਂ ਜੀ, ਚਲੋ ਜੀ, ਤੁਹਾਡੀ ਹੋਰ ਗੱਲਬਾਤ ਕਰਾਉਂਦੇ ਹਾਂ ਹਾਲੇ ਹੋਰ ਕਰੈਕਟਰਾਂ ਨਾਲ।
ਹਾਂਜੀ। ਹਮ, ਬਹੁਤ ਸਾਰੇ ਨੇ।
ਬਹੁਤ ਸਾਰੇ ਨੇ, ਸਹੀ ਗੱਲ ਹੀ ਆ ਤੁਹਾਡੀ, ਅੱਜ ਬਹੁਤ ਕਰੈਕਟਰ ਨੇ ਜੀ, ਤਾਂ ਦਿਖਾਉਂਦੇ ਤੁਹਾਨੂੰ ਵਾਰੀ ਵਾਰੀ ਕਰਕੇ ਸਾਰਿਆਂ ਨਾਲ ਮਿਲਾਉਂਦੇ ਹਾਂ।
ਹੂੰ ਬਾਏ।
ਤੁਹਾਨੂੰ ਇਹ ਦਿਖਾਉਣਾ ਹੁੰਦਾ ਜੀ, ਤੁਸੀਂ ਸਟਾਰ ਹੋ ਜੀ।
ਕਿਉਂ?
ਬਾਹਲੀ ਸੋਹਣੀ ਆ।
ਤੁਸੀਂ ਆਹ ਬਹੁਤ ਸੋਹਣੇ ਆ ਰਹੇ ਹੋ ਤੁਸੀਂ ਬਾਲੇ ਜ਼ਿਆਦੇ ਬਿਊਟੀ।
ਸੱਚੀ ਬਿਊਟੀ। ਹਾਂ।
ਹਾਂ ਮਮਤਾ ਮੈਮ, ਬਾਲੇ ਸੋਹਣੇ, ਸੱਚੀ ਬਾਲੇ ਸੋਹਣੇ ਆ ਰਹੇ ਹੋ।
ਪੰਪ ਦੇ ਦੇ ਦੇਖੀ।
ਬੈਠੇ ਆ, ਆਹ ਗੱਲ ਹੈ ਬਸ।
ਲੈ ਫੜ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪਹਿਲਾਂ ਖਾ ਲਓ।
ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹਾਂ, ਮਜਬੂਰੀ ਹੈ ਸਾਡੀ, ਸਾਡੀ ਮਜਬੂਰੀ ਹੈ। ਬੰਦ ਕਰ ਦਿੱਤਾ ਇਹ ਵੀ ਕਾ ਦੇਖੋ, ਇਹ ਜਿਹੇ ਆਰਟਿਸਟ ਵੀ ਆਉਂਦੇ ਨੇ ਵੀ ਉਹ ਮਤਲਬ ਪਤਾ ਹੁੰਦਾ ਵੀ ਬਲੌਗ ਚੱਲ ਰਿਹਾ ਬਈ, ਵਿੱਚ ਕੈਮਰਾ ਗਾਣੇ ਲਾ ਲੈਂਦੇ ਨੇ।
ਸਟੋਰੀ ਚੱਲ ਰਹੀ ਹੈ ਸਾਡੀ।
ਦੱਸ ਲੈ,
ਨਾ ਕਾਪੀਰਾਈਟ ਆ ਜਾਊਗਾ। ਲੈ ਬੰਦ ਕਰ ਦਿਓ, ਕਾਪੀਰਾਈਟ ਆਊਗਾ।
ਇੰਨਾ ਇੰਨਾ ਘੈਂਟ ਲੱਗਣਾ ਸੀ, ਇੰਨਾ ਘੈਂਟ ਲੱਗਣਾ ਸੀਗਾ।
ਚਾਵਲ ਕਾਹਤੋਂ ਮਾਰਦੇ ਨੇ ਵਿੱਚ ਦੀ?
ਚਾਵਲ ਕਦੋਂ ਮਾਰੀ ਐ?
ਆ ਤੁਲਤੁਲਾ ਜਿਹਾ ਹਟਦਾ ਹੀ ਨਹੀਂ।
ਉਹ ਸੱਚੀ ਨਹੀਂ ਬਣਾਉਣਾ ਹਟਦਾ ਮੈਂ vlog ਵੇਖੀ।
ਉਹ ਤਾਂ ਬਣਾਈ ਜਾਂਦਾ।
ਵੀਡੀਓ ਬਣਾਈ ਜਾਂਦਾ, ਹਟ ਜਾ।
ਮੈਨੂੰ ਨਾ ਹੁਣ ਖੜੀ ਹੋਣਾ ਪਊਗਾ ਤੇਰੇ ਤੇ ਹੁਣ।
ਉੱਠ ਖੜ ਫਿਰ ਕਰੋ, ਤਾਹਾਂ ਤੋਂ ਆਸਮਾਨ ਥੱਲੇ ਡਿੱਗ ਜੂਗਾ। ਅਸਮਾਨ ਥੱਲੇ ਗਿਰ ਜੂਗਾ, ਖੜੀ ਹੋ ਜਾਏਗੀ ਤਾਂ।
ਇੱਧਰ ਸਾਡੇ ਬਾਈ ਹਰਦੀਪ ਜੀ ਆਏ ਨੇ ਜੀ ਅੱਜ, ਕਾਫੀ ਟਾਈਮ ਤੋਂ ਬਾਅਦ ਆਏ ਨੇਗੇ।
ਜੀ।
ਇਹ ਆਪਣੇ ਚੈਨਲ ਤੇ ਪਹਿਲਾਂ ਵੀ ਕੰਮ ਕਰ ਚੁੱਕੇ ਨੇ ਵੈਸੇ ਤਾਂ, ਤੇ ਐਤਕੀ ਨਵੀਂ ਵੈਬ ਸੀਰੀਜ਼ 'ਚ ਫਿਰ ਦੁਬਾਰਾ ਤੋਂ ਐਂਟਰੀ ਹੈ ਇਹਨਾਂ ਦੀ। ਹਾਂਜੀ, ਕਿਵੇਂ ਲੱਗ ਰਿਹਾ ਤੁਹਾਨੂੰ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ, ਕਿਰਪਾ ਬਾਬਿਆਂ ਦੀ। ਬਹੁਤ ਵਧੀਆ ਚੈਨਲ ਹੈ, ਬਹੁਤ ਵਧੀਆ ਹੀ ਪਰਿਵਾਰ ਹੈ, ਸਾਰਾ ਰਲੇ ਮਿਲੇ ਹੈ। ਅਤੇ ਪਹਿਲਾਂ ਵੀ ਆਏ, ਬੜੀ ਇੱਜ਼ਤ ਮਾਣ ਬਖਸ਼ਿਆ। ਅੱਜ ਵੀ ਤਕਰੀਬਨ ਸੱਤ ਅੱਠ ਮਹੀਨਿਆਂ ਤੋਂ ਵਾਪਸ ਆਇਆ ਮੈਂ ਇਸ ਚੈਨਲ 'ਤੇ, ਬੜਾ ਵਧੀਆ ਲੱਗਿਆ ਅਤੇ ਜਿੰਨਾ ਚਿਰ ਪਰਮਾਤਮਾ ਨੂੰ ਮਨਜ਼ੂਰ ਹੋਇਆ ਇਸੇ ਤਰ੍ਹਾਂ ਆਉਂਦੇ ਰਵਾਂਗੇ। ਬਾਈ ਗੁਰੀ ਬਹੁਤ ਵਧੀਆ ਇਨਸਾਨ ਨੇ, ਉਹਨਾਂ ਦੇ ਬੇਟਾ ਜੀ ਹੋ ਗਏ, ਬਾਕੀ ਪਰਿਵਾਰ ਹੋ ਗਿਆ, ਸਾਰੇ ਮੇਰੇ ਵੀਰ ਬਾਵੇ ਵਰਗੇ, ਮਣੀ ਵਰਗੇ, ਸਾਰੇ ਬਹੁਤ ਵਧੀਆ ਪਿਆਰ ਸਤਿਕਾਰ ਨਾਲ ਰਹਿੰਦੇ ਜੀ।
ਧੰਨਵਾਦ ਜੀ, ਧੰਨਵਾਦ। ਤੇ ਨਵੀਂ ਲੋਕੇਸ਼ਨ ਆਈ, ਤੁਸੀਂ ਦੱਸੋ ਨਵੀਂ ਲੋਕੇਸ਼ਨ ਕਿਵੇਂ ਲੱਗ ਰਹੀ ਹੈ ਸਭ ਤੋਂ ਪਹਿਲਾਂ ਤਾਂ?
ਲੋਕੇਸ਼ਨ ਬਹੁਤ ਵਧੀਆ ਜੀ। ਪਹਿਲਾਂ ਤਾਂ ਮੈਨੂੰ ਐ ਸੀਗਾ ਵੀ ਯਾਰ ਬੜੀ ਦੂਰ ਹੈ, ਪਰ ਸਾਰੀ ਬਾਟ ਹੀ ਭੁੱਲ ਗਏ ਇੱਥੇ ਆ ਕੇ ਵੀ ਲੋਕੇਸ਼ਨ ਹੀ ਬੜੀ ਜ਼ਬਰਦਸਤ ਹੈ।
ਬਾੜ ਦਾ ਮੁੱਲ ਪੈ ਗਿਆ ਤੁਹਾਡੀ ਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਧਰ ਸਾਡੇ ਬਾਈ ਬਾਬਾ ਜੀ ਤੇ ਇੱਧਰ ਸੁਖਮਨ ਬਾਈ ਬੈਠਾ। ਹੋਰ ਬਾਬਾ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਨਵੀਂ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ। ਜਿਵੇਂ ਤੁਸੀਂ ਸਾਡੀਆਂ ਪਹਿਲਾਂ ਸੀਰੀਜ਼ ਨੂੰ ਪਿਆਰ ਦਿੱਤਾ ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਹ ਸੀਰੀਜ਼ ਨੂੰ ਵੀ ਪਿਆਰ ਦੇਵੋਗੇ। ਅਸੀਂ ਜਿਹੜੀ ਪਿੱਛੇ ਸੀਰੀਜ਼ ਸਟਾਰਟ ਕਰੀ ਸੀ, ਪਾਈ ਸੀਗੀ ਅਸੀਂ, ਬ- ਖਿੱਚਣੀ ਤਾਂ ਉਹ ਕਾਫੀ ਲੰਬੀ ਸੀਗੀ। ਚਲੋ ਜਿਹੜੇ ਤੁਸੀਂ ਚਾਹਣ ਵਾਲੇ ਹੋ, ਦਰਸ਼ਕ ਹੋ, ਦੇਖਣ ਵਾਲੇ ਹੋ, ਤੁਹਾਨੂੰ ਉਹ 'ਚ ਜ਼ਿਆਦਾ ਤੁਹਾਨੂੰ ਸਹੀ ਨਹੀਂ ਲੱਗੀ ਹੈ ਨਾ, ਤਾਂ ਕਰਕੇ ਅਸੀਂ ਉਹਨੂੰ ਅੱਗੇ ਨਹੀਂ ਵਧਾਈ, ਵਿਚਾਲੇ ਕੱਟ ਮਾਰਤਾ।
ਦਰਸ਼ਕਾਂ ਨੂੰ ਪਰਿਵਾਰਕ ਵੀਡੀਓ ਚਾਹੀਦੀ ਸੀ ਤੇ ਐਤਕੀ ਪਰਿਵਾਰਕ ਲੈ ਕੇ ਆ ਰਹੇ ਆਪਾਂ।
ਵੈਸੇ ਉਹਦੇ ਵਿੱਚ ਵੀ ਮ, ਜਿਹੜੇ ਅਸੀਂ ਅੱਗੇ ਪਾਰਟ ਲਿਖੇ ਹੋਏ ਸੀ ਨਾ, ਪਰਿਵਾਰਕ ਸੀ ਉਹ ਵੀ ਅੱਗੇ ਜਾ ਕੇ, ਪਰ ਚਲੋ ਸਾਡੀ ਸਟਾਰਟਿੰਗ ਥੋੜੀ ਜਿਹੀ ਧਾਕੜ ਹੋ ਗਈ, ਤਾਂ ਕਰਕੇ ਤੁਹਾਨੂੰ ਐਵੇਂ ਜਿਹਾ ਲੱਗਿਆ।
ਹਾਂ ਹਾਂ
ਪਰ ਜਿਹੜੀ ਹੁਣ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ, ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਜ਼ਿਆਦਾ ਪਿਆਰੀ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਇਹਨੂੰ ਦੇਖ ਕੇ ਨਾ ਅ, ਵਧੀਆ ਲੱਗੂਗੀ।
ਹਾਂ।
ਸਾਡੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸੋ ਵੀ ਕਿੱਦਾਂ ਦੇ ਲੱਗਦੀਆਂ ਨੇ। ਅਸੀਂ ਤੁਹਾਡੇ ਕਮੈਂਟਾਂ ਦੇ ਆਧਾਰ ਤੇ ਅਸੀਂ ਅੱਗੇ ਦੀ ਅੱਗੇ ਪਾਰਟ ਪਾਉਣੇ ਆ। ਜਿਵੇਂ ਤੁਸੀਂ ਪਿਛਲੀ ਵਾਰ ਥੋੜੇ ਜਿਹੇ ਕਮੈਂਟ ਉਸ ਤਰ੍ਹਾਂ ਦੇ ਆਏ ਸੀਗੇ, ਅਸੀਂ ਵਿਚਾਲੇ ਛੱਡਤੀ, ਕੋਈ ਦਿੱਕਤ ਨਹੀਂ ਹੈ ਨਾ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਪੈਸੇ ਹੀ ਕਮਾਉਣੇ ਨੇ, ਤੁਹਾਨੂੰ ਵੀ ਚੀਜ਼ ਪਸੰਦ ਆਉਣੀ ਚਾਹੀਦੀ ਹੈ।
ਹਾਂ ਹਾਂ
ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਨਵੀਂ ਸੀਰੀਜ਼ ਸਟਾਰਟ ਕਰ ਰਹੇ ਹਾਂ ਤੇ ਉਮੀਦ ਕਰਦੇ ਹਾਂ ਜਿਵੇਂ ਤੁਸੀਂ ਪਹਿਲਾਂ ਪਿਆਰ ਦਿੰਦੇ ਹੋ ਬਾਕੀ ਸਾਰੀਆਂ ਵੀਡੀਓ ਨੂੰ ਹਨਾ, ਉਵੇਂ ਇਸ ਤੋਂ ਵੀ ਉਹਨਾਂ ਨਾਲੋਂ ਵੀ ਜ਼ਿਆਦਾ ਦਓਗੇ ਸੌਂਕਾ ਦੀ। ਬਹੁਤ ਮਿਹਨਤ ਕਰਨਾ ਵੀਰੇ ਸਾਰੀ ਟੀਮ ਆ ਤੇ ਨਵੇਂ ਕਰੈਕਟਰਾਂ ਨਾਲ ਮਿਲ ਲਏ ਸਾਰੇ।
ਹਾਂ ਹਾਂ ਬਾਈ, ਉਹਨਾਂ ਨਾਲ ਤਾਂ ਸਾਰਿਆਂ ਨਾਲ ਗੱਲਬਾਤ ਹੋ ਗਈ। ਤੇ ਤੁਸੀਂ ਦੱਸੋ ਬਾਈ, ਨਵੀਂ ਵੈਬ ਸੀਰੀਜ਼ ਦੇ ਵਿੱਚ ਪਰਿਵਾਰਕ ਪਰਿਵਾਰਕ ਹੋਊਗੀ?
ਹਾਂ, ਪਰਿਵਾਰਕ ਵੀਰੇ। ਆਪਣੀ ਹਰ ਵੀਡੀਓ ਜਿਹੜੀ ਗੁਰੀ ਬਾਈ ਦੀਆਂ ਲਾ ਲਓ, ਹਰ ਵੀਡੀਓ ਪਰਿਵਾਰਕ ਹੀ ਹੁੰਦੀਆਂ ਨੇ ਤੇ ਅੱਗੇ ਵੀ ਪਰਿਵਾਰਕ ਹੀ ਆਉਣਗੀਆਂ। ਕੋਈ ਐ ਨਹੀਂ ਹੈਗਾ ਵੀ ਹਨਾ ਜਿਵੇਂ ਹੋਰ ਯੂਟਿਊਬਰ ਨੇ ਜਿਹੜੇ ਆਪਾਂ ਚਲੋ ਨਾਂ ਤਾਂ ਨਹੀਂ ਲੈਂਦੇ, ਵੀ ਘਰੇ ਬੈਠਣ ਵਾਲੇ ਵੀਡੀਓ ਨਹੀਂ ਬਣਾਉਂਦੇ ਉਹ।
ਹਾਂ,
ਅਕਸਰ ਜ਼ਿਆਦਾਤਰ ਵੀਡੀਓ ਦੂਜੀਆਂ ਚੱਲ ਰਹੀਆਂ ਨੇ।
ਹਾਂ ਬਾਈ।
ਪਰ ਗੁਰੀ ਬਾਈ ਦੀ ਵੀਡੀਓ ਐਵੇਂ ਹੁੰਦਾ ਚੱਲੇ ਨਾ ਚੱਲੇ, ਵੈਸੇ ਤਾਂ ਤੁਸੀਂ ਪਿਆਰ ਬਹੁਤ ਜ਼ਿਆਦਾ ਦਿੰਦੇ ਹੋ, ਪਰਿਵਾਰਕ ਆਉਣਗੀਆਂ, ਚੱਲਣ ਚਾਹੇ ਨਾ ਚੱਲਣ।
ਹਾਂ ਬਾਈ, ਮੈਸੇਜ ਮਿਲਣਾ ਚਾਹੀਦਾ ਜੀ। ਸਾਡਾ ਮੇਨ ਮੋਟਿਵ ਇਹ ਹੁੰਦਾ ਵੀ ਤੁਹਾਨੂੰ ਮੈਸੇਜ ਮਿਲ ਜੇ ਕੁਝ ਨਾ ਕੁਝ। ਤੇ ਬਸ ਪਿਛਲੀ ਵੈਬ ਸੀਰੀਜ਼ ਚ ਅਸੀਂ ਥੋੜਾ ਜਿਹਾ ਪਹਿਲਾਂ ਥੋੜੇ ਧਾਕੜੇ ਸੀਨ ਹੋ ਗਏ ਸੀਗੇ।
ਹਾਂ।
ਤੇ ਐਤਕੀ ਬਸ ਅਸੀਂ ਸ਼ੁਰੂ ਤੋਂ ਹੀ ਪਰਿਵਾਰਕ ਚੱਲਾਂਗੇ।
ਉਹ ਚੀਜ਼ ਅਸੀਂ ਆਪ ਅਸੈਪਟ ਕਰੀਏ ਵੀਰੇ ਵੀ ਹਾਂ ਸਾਥੋਂ ਹੋਈ ਆ ਗਲਤੀ ਹਨਾ, ਉਹ ਹਥਿਆਰ ਵਗੈਰਾ ਦਿਖਾਉਣੇ ਚਲੋ ਉਹ, ਪਰ ਉਹਦੇ ਗਲਤੀ ਵਾਲਾ ਇਹ ਹੋ ਗਿਆ ਸੀ ਸਿਸਟਮ ਵੀ ਲਾਸਟ ਤੇ ਮੈਸੇਜ ਜ਼ਰੂਰ ਮਿਲਿਆ ਮਿਲੂਗਾ ਤੁਹਾਨੂੰ, ਹਜੇ ਐਂਡ ਨਹੀਂ ਹੋਇਆ ਮੈਨੂੰ ਲੱਗਦਾ ਉਹਦਾ, ਲਾਸਟ ਤੇ ਮੈਸੇਜ ਜ਼ਰੂਰ ਮਿਲੂਗਾ ਉਹ ਸੀਰੀਜ਼ ਦਾ, ਤੁਸੀਂ ਆਪ ਕਹੋਗੇ ਵੀ ਹਾਂ ਵੀ ਉਹ ਚੀਜ਼ ਸਹੀ ਸੀ ਵੀਰੇ, ਵੀ ਲਾਸਟ ਤੇ ਐਂਡ ਹੋਇਆ ਉਹਦਾ ਹਨਾ।
ਉਹ ਵੀ ਸਹੀ। ਹਾਂ ਹਾਂ ਬਾਈ, ਬਸ ਤੁਸੀਂ ਪਹਿਲਾਂ ਥੋੜਾ ਜਿਹਾ ਉਹਨੂੰ ਜੱਜ ਕਰ ਲਿਆ ਸੀਗਾ।
ਉਹ ਚੀਜ਼ ਐਂ ਕਰਕੇ ਹੈ।
ਚੱਲ ਵਧੀਆ ਕਰਿਆ ਇਹ ਤੁਸੀਂ ਕਮੈਂਟ ਸਾਨੂੰ ਜ਼ਰੂਰ ਦੱਸਤਾ, ਸਾਨੂੰ ਸਾਡੀ ਆਡੀਅੰਸ ਦਾ ਪਤਾ ਲੱਗ ਗਿਆ ਤੇ
ਤੇ ਬਾਕੀ ਵੀਰੇ ਹਾਂ, ਕਮੈਂਟ ਵਾਲੀ ਗੱਲ ਤੋਂ ਯਾਦ ਆ ਗਿਆ, ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਚਾਹੇ ਚੀਜ਼ ਮਾੜੀ ਲੱਗੇ ਤੁਸੀਂ ਕਹਿ ਦਿਆ ਕਰੋ ਵੀਰੇ ਵਧੀਆ ਨਹੀਂ ਹੈਗੀ, ਜੇ ਚੀਜ਼ ਵਧੀਆ ਲੱਗਦੀ ਹੈ ਤਾਂ ਕਹਿ ਦਿਆ ਕਰੋ ਵੀਰੇ ਬਹੁਤ ਵਧੀਆ ਚੀਜ਼ ਹੈ, ਤਾਂ ਸਾਨੂੰ ਸ- ਅਸੀਂ ਵੀ ਹੌਸਲਾ ਮਿਲਦਾ ਵੀਰੇ ਸਾਨੂੰ ਹਨਾ, ਅਸੀਂ ਵੀ ਕਮੈਂਟਾਂ ਤੇ ਡਿਪੈਂਡਡ ਆ, ਜਿਹੇ ਜਿਹੇ ਕਮੈਂਟ ਆਉਣਗੇ।
ਹਾਂ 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 ਬਾਈ,
ਅਸੀਂ ਹੁਣ ਤੁਸੀਂ ਬਲੌਗ ਵਾਲੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਅਸੀਂ ਬਲੌਗ ਨਿੱਤ ਨਵੇਂ ਲੈ ਕੇ ਆ ਰਹੇ ਹਾਂ, ਹਫ਼ਤੇ 'ਚ ਦੋ ਬਲੌਗ ਪਾਇਆ ਕਰਾਂਗੇ ਹਨਾ, ਤੇ ਪਹਿਲਾਂ ਜਿਵੇਂ ਵੀ ਪੈਂਦੇ ਨੇ, ਹੁਣ ਹਫ਼ਤੇ 'ਚ ਦੋ ਬਲੌਗ ਆਇਆ ਕਰਨਗੇ ਆਪਣੇ। ਤੇ ਕਮੈਂਟਾਂ ਜ਼ਰੂਰ ਦੱਸ ਦਿਆ ਕਰੋ, ਬਲੌਗ ਮਾੜਾ ਵੀ ਲੱਗਦਾ ਤਾਂ ਵੀ ਦੱਸ ਦਿਆ ਕਰੋ ਵੀ ਵਧੀਆ ਨਹੀਂ ਹੈਗਾ ਬਈ, ਠੀਕ ਹੈ, ਤੇ ਚੰਗਾ ਲੱਗਦਾ ਤਾਂ ਦੱਸਿਆ ਕਰੋ, ਜ਼ਰੂਰ ਬਣਾਇਆ ਕਰਾਂਗੇ ਵੀਰੇ, ਹਫ਼ਤੇ 'ਚ ਦੋ ਪਾਇਆ ਕਰਾਂਗੇ ਹੁਣ।
ਹਾਂ।